ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਕੋਠੀ ਲਾਲ ਸਿੰਘ ਨਗਰ, ਸੌ ਗਜ ਦੀ, ਗਲੀ ਨੰਬਰ ਗਿਆਰਾਂ। ਰੇਟ ਇਹਦਾ ਬਾਈ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਫਰੰਟ ਤੇ ਇਹਦੇ ਬਾਥਰੂਮ ਹੈ, ਤਿੰਨ ਬੈੱਡਰੂਮ ਹੈ, ਕਿਚਨ ਹੈ, ਦੋ ਬਾਥਰੂਮ ਬਣੇ ਹੋਏ ਆ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂਗਾ। ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਹੈ, ਕਾਲ ਕਰ ਸਕਦੇ ਆ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਹੈ, ਜੋੜੀਆਂ ਦਾ, ਪੱਲਿਆਂ ਦਾ, ਰੰਗ ਰੋਗਣ ਦਾ। ਡਿਮਾਂਡ ਇਹਦੀ ਬਾਈ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਲਾਲ ਸਿੰਘ ਨਗਰ, ਗਲੀ ਨੰਬਰ ਗਿਆਰਾਂ, ਸੌ ਗਜ ਦੀ ਕੋਠੀ ਹੈ। ਬੈਕ ਸਾਈਡ ਤੇ ਇਹਦੇ ਬਾਥਰੂਮ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਕੋਠੀ ਦਾ ਕੰਮ ਹੋਇਆ ਵਾ। ਬਹੁਤ ਵਧੀਆ ਕੋਠੀ ਹੈ, ਨਿਊ ਕੋਠੀ ਹੈ। ਤਿੰਨ ਬੈੱਡਰੂਮ ਹੈ, ਦੋ ਬਾਥਰੂਮ, ਕਿਚਨ। ਸੌ ਗਜ ਦੀ ਕੋਠੀ ਹੈ। ਉੱਪਰ ਇਹਦੇ ਕੱਲੀ ਮਾਉਂਟੀ ਹੈ ਤੇ ਵਿਹੜੇ ਵਿੱਚ ਟਾਇਲ ਲੱਗੀ ਵੀ ਹੈ। ਪੌੜੀਆਂ ਤੇ ਬਹੁਤ ਵਧੀਆ ਗ੍ਰਿਲ ਲੱਗੀ ਵੀ ਹੈ ਸਟੀਲ ਦੀ। ਮਿਲ।